ਆਹ ਦੇਖਿਓ ਪ੍ਰੀਤ, ਹੱਥੀਂ ਕੰਮ ਹੋਈ ਜਾਂਦਾ ਹੈ। ਦੇਖੋ, ਅੱਜ ਦੇ ਜ਼ਮਾਨੇ 'ਚ ਵੀ ਜੇ ਸਭ ਤੋਂ ਮਹਿੰਗੀ ਕਲਾ ਏ ਤਾਂ ਉਹ ਹੱਥਾਂ ਵਾਲੀ ਕਲਾ ਏ। ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ ਕਲਾ। ਪਰ ਜੇ ਤੁਸੀਂ ਇਹਨੂੰ ਸ਼ੋਰੂਮਾਂ ਤੋਂ ਖਰੀਦੋਗੇ ਨਾ, ਚੰਡੀਗੜ੍ਹ ਦੇ ਸ਼ੋਰੂਮਾਂ ਤੋਂ ਕਿਤੋਂ ਹੋਰ ਖਰੀਦੋਗੇ, ਤਾਂ ਇਹ ਤੁਹਾਨੂੰ ਲੱਖਾਂ ਦੇ ਵਿੱਚ ਸੂਟ ਮਿਲਣਗੇ, ਲੱਖਾਂ ਦੇ ਵਿੱਚ। ਪਰ ਇਹ ਲੱਖਾਂ ਰੁਪਈਆਂ ਵਾਲੀ ਕਲਾ ਤੁਹਾਨੂੰ ਮੈਂ ਭੈਣ ਦਿਖਾਈ ਦੇਊਗੀ ਤੁਹਾਨੂੰ, ਪ੍ਰਭਜੋਤ ਕੌਰ ਭੈਣ। ਇੱਧਰਲੇ ਪਾਸੇ ਨੂੰ ਪ੍ਰੀਤ ਕੈਮਰਾ ਕਰਦੀਂ। ਇਹ ਭੈਣ ਮਲੇਰਕੋਟਲੇ ਦੇ ਵਿੱਚ ਕੰਮ ਕਰਦੀ ਆ। ਤੁਸੀਂ ਇਹਨੂੰ ਦੁਨੀਆ 'ਚ ਕਿਤੇ ਵੀ ਬੈਠੇ ਆ, ਭੈਣ ਨੂੰ ਫੋਨ ਕਰੋ। ਜਿੰਨੀਆਂ ਭੈਣਾਂ ਬੈਠੀਆਂ, ਵੀਰ ਬੈਠੇ ਆ, ਜੇ ਉਹ ਆਪਣੀ ਬੀਬੀ ਨੂੰ, ਧੀ ਨੂੰ, ਭੈਣ ਨੂੰ, ਮਿਸਿਜ ਨੂੰ ਕੋਈ ਸੂਟ ਗਿਫਟ ਕਰਨਾ ਚਾਹੁੰਦੇ ਜਾਂ ਖਰੀਦਣਾ ਚਾਹੁੰਦੇ ਆ, ਹੈਂਡ ਵਰਕਰ ਆ, ਦੁਨੀਆ ਦੇ ਕਿਸੇ ਵੀ ਤਰ੍ਹਾਂ ਦੀ ਕਢਾਈ ਦਾ ਭੈਣ ਨੂੰ ਸੈਂਪਲ ਭੇਜੋ। ਭੈਣ ਉਸੇ ਤਰ੍ਹਾਂ ਦਾ ਸੂਟ, ਉਸੇ ਤਰ੍ਹਾਂ ਦਾ ਬੇਸ ਲੈ ਕੇ ਤੁਹਾਨੂੰ ਪਸੰਦ ਕਰਾ ਕੇ, ਸੂਟ ਸਿਉਂ ਕੇ ਤੁਹਾਡੇ ਕੋਲੇ ਸ਼ਿਪ ਕਰ ਦੂਗੀ, ਜਿੱਥੇ ਵੀ ਮਰਜ਼ੀ ਬੈਠੇ ਆ। ਜੇ ਭੈਣ ਕੋਲੇ ਆਉਣਾ ਹੋਇਆ ਤਾਂ ਮਲੇਰਕੋਟਲੇ ਆ ਭੈਣ ਹੋਣਾਂ ਦਾ ਬੁਟੀਕ। ਜੇ ਤੁਸੀਂ ਨਹੀਂ ਵੀ ਆਉਣਾ, ਆ ਨਹੀਂ ਸਕਦੇ, ਤਾਂ ਤੁਸੀਂ ਨਾਪ ਭੇਜ ਦਿਓ, ਭੈਣ ਹੋਣੀ ਸੂਟ ਸਿਉਂ ਕੇ ਤੁਹਾਡੇ ਘਰੇ ਭੇਜ ਦੇਣਗੇ।